ਅ, ਸਤਿ ਸ਼੍ਰੀ ਅਕਾਲ ਜੀ, ਮੈਂ ਭਾਵਨਾ ਬੰਸਲ, ਮੋਗਾ, ਪੰਜਾਬ ਤੋਂ। ਅ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੂੰਗੀ ਔਰ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਜਿਹੜਾ ਹੈਗਾ ਅਸੀਂ ਇੱਥੇ ਆਪਣੀ ਅਨਸਟਾਪੇਬਲ ਮਾਰਸ਼ਲ ਆਰਟ ਅਕੈਡਮੀ ਤੇ ਇਕੱਠੇ ਹੋਏ ਹਾਂ। ਮੈਂ ਦੱਸਣਾ ਚਾਹੂੰਗੀ ਕਿ ਨੈਸ਼ਨਲ ਸਿੱਖ ਗੇਮ ਹੋਈਆਂ ਸੀਗੀਆਂ ਸਤਾਈ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ ਦਿੱਲੀ 'ਚ, ਜਿਹਦੇ ਵਿੱਚ ਇਹ ਨੈਸ਼ਨਲ ਲੈਵਲ ਦੀਆਂ ਗੇਮ ਸੀਗੀਆਂ ਤੇ ਵੱਖ-ਵੱਖ ਜਿਹੜੀਆਂ ਸਟੇਟਾਂ ਹੈ, ਉਹਨਾਂ ਦੇ ਬੱਚਿਆਂ ਨੇ ਉੱਥੇ ਪਾਰਟੀਸਪੇਟ ਕੀਤਾ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਅਕੈਡਮੀ ਦੇ ਬੱਚੇ ਜਿਹੜੇ ਹੈਗੇ ਆ, ਕਰੀਬਨ ਨੌ ਮੈਡਲ ਲੈ ਕੇ ਆਏ ਹੈ, ਜਿਹਦੇ ਵਿੱਚੋਂ ਗੋਲਡ ਮੈਡਲ ਵੀ ਨੇ, ਬ੍ਰੌਂਜ਼ ਵੀ ਨੇ ਤੇ ਸਿਲਵਰ ਮੈਡਲ ਵੀ ਨੇ। ਕਰੀਬਨ ਅੱਠ ਸੌ ਤੋਂ ਹਜ਼ਾਰ ਦੇ ਕਰੀਬ ਬੱਚਾ ਸੀਗਾ, ਜਿਹੜੀਆਂ ਅਲੱਗ-ਅਲੱਗ ਇਹਨਾਂ ਨੇ ਕੈਟੇਗਰੀਆਂ ਵੰਡੀਆਂ ਸੀਗੀਆਂ। ਵੇਟ ਵਾਈਜ਼ ਜਿਵੇਂ ਕੈਟੇਗਰੀ ਹੁੰਦੀ ਹੈ, ਅੰਡਰ ਸੱਠ, ਅੰਡਰ ਤਿਰੇਹਠ, ਅੰਡਰ ਪੈਂਹਠ ਤੇ ਏਜ ਵਾਈਜ਼ ਕੈਟੇਗਰੀ ਹੁੰਦੀਆਂ। ਤੇ ਸਾਡੀ ਅਕੈਡਮੀ ਚੋਂ ਜਿਹੜਾ ਹੈਗਾ ਇੱਕ ਬੱਚਾ ਕਰੀਬਨ ਸਾਢੇ ਚਾਰ ਸਾਲ ਦਾ ਬੱਚਾ ਹੈ, ਜਿਹੜਾ ਕਿ ਗੋਲਡ ਮੈਡਲ ਲੈ ਕੇ ਆਇਆ ਹੈ। ਔਰ ਬਾਕੀ ਬੱਚੇ ਆ ਜਿਹੜੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਬਹੁਤ ਹੈ ਕਿਉਂਕਿ ਉਹ ਮੈਡਲ ਜਿਹੜੇ ਹੈਗੇ ਆ ਵਿਨ ਕਰਕੇ ਆਏ ਹੈ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚੇ ਨੈਸ਼ਨਲ ਤੇ ਅੱਜ ਜਿੱਤ ਕੇ ਆਏ ਹੈ ਤੇ ਜਲਦੀ ਹੀ ਇਹ ਬੱਚੇ ਸਾਡੇ ਇੰਟਰਨੈਸ਼ਨਲ ਖੇਲਣ ਜਾਣ ਤੇ ਸਾਰੀ ਦੁਨੀਆ ਦੇ ਵਿੱਚ ਸਾਡਾ ਪੰਜਾਬ ਦਾ ਤੇ ਸਾਡੇ ਮੋਗੇ ਸ਼ਹਿਰ ਦਾ ਨਾਮ ਰੌਸ਼ਨ ਕਰਨ।
ਮੈਮ, ਕਿੰਨੇ ਬੱਚੇ ਅਕੈਡਮੀ ਦੇ ਜਿਹੜੇ ਬ੍ਰੌਂਜ਼ ਮੈਡਲ ਜਾਂ ਗੋਲਡ ਮੈਡਲ ਲੈ ਕੇ ਆਏ, ਸਿਲਵਰ ਲੈ ਕੇ ਆਏ, ਕਿੰਨੇ ਬੱਚੇ ਔਰ ਕਿੰਨੇ ਮੈਡਲ ਲੈ ਕੇ ਆਏ?
ਇਹ ਕਰੀਬਨ ਜੀ ਨੌ ਬੱਚੇ ਹੈ ਜਿਹੜੇ ਮੈਡਲ ਲੈ ਕੇ ਆਏ ਹੈ, ਜਿਨ੍ਹਾਂ ਦੇ ਵਿੱਚੋਂ ਦੋ ਦੇ ਗੋਲਡ ਮੈਡਲ ਆਏ ਹੈ, ਤਿੰਨ ਦੇ ਬ੍ਰੋਂਜ਼ ਮੈਡਲ ਹੈ ਤੇ ਬਾਕੀ ਸਿਲਵਰ ਮੈਡਲ ਹੈ।
ਇਹਦੀ ਕੋਈ ਏਜ ਲਿਮਟ ਵੀ ਹੁੰਦੀ ਹੈ ਜੀ?
ਹਾਂਜੀ, ਏਜ ਲਿਮਿਟ ਹੁੰਦੀ ਹੈ। ਜਿਵੇਂ ਇੱਥੇ ਜਿਹੜੇ ਬੱਚੇ ਹੈ, ਇਹ ਅੰਡਰ ਉੱਨੀ ਵੀ ਖੇਲ ਕੇ ਆਏ ਹੈ ਤੇ ਅੰਡਰ ਅਠਾਰਾਂ ਵੀ ਖੇਲ ਕੇ ਆਏ ਹੈ ਤੇ ਨਾਲ ਨਾਲ weight ਦੀ ਲਿਮਿਟ ਵੀ ਹੈਗੀ ਹੈ। ਕੁਝ ਬੱਚੇ ਇਹਦੇ ਚੋਂ ਅੰਡਰ ਸਾਢੇ ਤਰੇਹਠ ਕਰੀਬਨ ਹੈ ਨਾ, sixty three and half, under seventeen, under fourteen ਵੀ ਹੈ ਤੇ weight wise ਵੀ ਬੱਚੇ ਖੇਲ ਕੇ ਆਏ ਹੈ, ਅੰਡਰ sixty three, under sixty five weight।
Under seventeen, fourteen, forty.
ਇਹ ਹੋਇਆ ਕਿੱਥੇ ਸੀਗਾ ਜੀ?
ਦਿੱਲੀ ਹੋਇਆ ਸੀ ਜੀ ਇਹ।
ਕੀ ਮੈਸੇਜ ਕੀ ਦਿਓਗੇ ਤੁਸੀਂ?
ਅ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਆਪਦੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਇਨਰੋਲ ਕਰੀਏ, ਕਿਸੇ ਵੀ ਤਰ੍ਹਾਂ ਦਾ ਸਪੋਰਟਸ ਹੋਵੇ, ਜਿਹਦੇ ਵਿੱਚ ਜਿਹੜੇ ਬੱਚੇ ਹੈ ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਆਪਦੀ ਬਾਡੀ ਦੇ ਉੱਤੇ ਫਿਜ਼ੀਕਲ ਐਕਟੀਵਿਟੀ 'ਤੇ ਧਿਆਨ ਦੇਣ। ਤੇ ਉਹਦੇ ਨਾਲ ਨਾਲ ਬੱਚਿਆਂ ਦੀ ਮੈਂਟਲ ਡਿਵੈਲਪਮੈਂਟ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਬੱਚਿਆਂ ਦਾ ਜਿਹੜਾ ਧਿਆਨ ਹੈ ਉਹ ਇੱਕ ਪਾਸੇ ਲੱਗਦਾ ਹੈ। ਟਾਰਗੇਟ ਬਣਾਉਂਦੇ ਆ ਬੱਚੇ ਕਿ ਅਸੀਂ ਜੇ ਅੱਜ ਡਿਸਟ੍ਰਿਕਟ ਜਿੱਤੇ ਹੈ ਤਾਂ ਕੱਲ੍ਹ ਅਸੀਂ ਸਟੇਟ ਜਿੱਤਣਾ, ਸਟੇਟ ਜਿੱਤੇ ਹੈ ਤਾਂ ਅਸੀਂ ਨੈਸ਼ਨਲ ਜਿੱਤਣਾ, ਨੈਸ਼ਨਲ ਜਿੱਤੇ ਹੈ ਤਾਂ ਅਸੀਂ ਇੰਟਰਨੈਸ਼ਨਲ ਜਿੱਤਣਾ। ਤੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਦੇ ਵਿੱਚ ਇਨਰੋਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਾਂ ਪਿਓ ਨੂੰ ਵੀ ਪੂਰਾ ਜ਼ੋਰ ਲਾਉਣਾ ਚਾਹੀਦਾ, ਜਿਹੜੀ ਸਪੋਰਟਸ ਵੀ ਬੱਚਿਆਂ ਨੂੰ ਇੰਟਰਸਟ ਹੋਵੇ, ਉਹ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਇਨਰੋਲ ਕਰਨ।
ਮੈਮ, ਸਰਕਾਰਾਂ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾਂਦੇ, ਜਿੱਦਾਂ ਗੱਲ ਕਰੀਏ ਖੇਡਾਂ ਵਤਨ ਪੰਜਾਬ ਦੀਆਂ, ਉਹ ਵੀ ਕਰਵਾਈਆਂ ਜਾ ਰਹੀਆਂ।
ਕੀ ਲੱਗ ਰਿਹਾ ਤੁਹਾਨੂੰ ਵੀ ਇਸ ਵਿੱਚ ਜਿਹੜੇ ਆ ਖੇਡ ਹੋਣੇ ਚਾਹੀਦੇ, ਜਿੱਦਾਂ ਕੋਈ ਬੱਚੇ ਜਿਹੜੇ ਕਿ ਅੱਜ ਕੱਲ੍ਹ ਜਿਵੇਂ ਨੌਜਵਾਨ ਪੀੜ੍ਹੀ ਬਾਹਰ ਦਾ ਰੁਖ ਅਪਣਾ ਰਹੀ ਹੈ?
ਤੁਸੀਂ ਬਿਲਕੁਲ ਵਾਜਿਬ ਸਵਾਲ ਪੁੱਛਿਆ ਜੀ। ਨੌਜਵਾਨ ਪੀੜ੍ਹੀ ਇਸ ਵੇਲੇ ਬਾਹਰ ਦਾ ਰੁਖ ਇਸੇ ਕਰਕੇ ਅਪਣਾ ਰਹੀ ਹੈ ਕਿਉਂਕਿ ਬੱਚਿਆਂ ਨੂੰ ਇਹ ਲੱਗਦਾ ਸੀਗਾ ਕਿ ਇੱਥੇ ਸਾਡੇ ਕੋਲ ਇੰਨਾ ਪਲੈਟਫਾਰਮ ਅਵੇਲੇਬਲ ਨਹੀਂ ਹੈ ਅਤੇ ਇਸ ਕਰਕੇ ਬੱਚੇ ਬਾਹਰ ਦਾ ਰੁਖ ਕਰਦੇ ਸੀ। ਜੇ ਅੱਜ ਬੱਚਿਆਂ ਦੇ ਕੋਲ ਸਰਕਾਰਾਂ ਦੇ ਵੱਲੋਂ ਵੀ ਕਾਫੀ ਮਿਹਨਤ ਕੀਤੀ ਜਾ ਰਹੀ ਹੈ, ਜਿਵੇਂ ਖੇਡਾਂ ਵਤਨ ਦੀਆਂ ਭਗਵੰਤ ਮਾਨ ਜੀ ਵੱਲੋਂ ਕਰਾਈਆਂ ਜਾ ਰਹੀਆਂ, ਹੋਰ ਸਟੇਟਸ ਦੇ ਵਿੱਚ ਵੀ ਅਲੱਗ ਅਲੱਗ ਸਰਕਾਰਾਂ ਵੱਲੋਂ ਸਪੋਰਟਸ ਦੀ ਐਕਟੀਵਿਟੀ ਕਰਾਈ ਜਾ ਰਹੀ ਹੈ, ਤਾਂ ਜੋ ਕਿ ਬੱਚੇ ਇੱਕ ਆਪਣਾ ਟਾਰਗੇਟ ਲੈ ਕੇ ਚੱਲਣ ਅਤੇ ਬੱਚਿਆਂ ਦਾ ਵਸੇਬਾ ਜਿਹੜਾ ਹੈਗਾ ਉਹ ਆਪਣੇ ਭਾਰਤ ਦੇਸ਼ ਦੇ ਵਿੱਚ ਹੀ ਹੋ ਜਾਵੇ।
My name is Jaskaran Singh. ਸਾਡੇ ਨੌ ਮੈਡਲ ਆਏ ਆ ਕਿਉਂਕਿ ਨੌ ਬੱਚੇ ਗਏ ਸੀ ਪੂਰੇ ਟੋਟਲ, ਠੀਕ ਹੈ। ਅਤੇ ਸਾਡੇ ਦਿੱਲੀ ਦੇ ਵਿੱਚ ਸਾਡੇ ਨੈਸ਼ਨਲ ਦਾ ਮੈਚ ਹੋਇਆ ਸੀ। ਪ੍ਰੀਆ ਮੈਮ ਨੇ ਸਾਨੂੰ ਟ੍ਰੇਨਿੰਗ ਦਿੱਤੀ ਸੀਗੀ। ਬਹੁਤ ਲੰਬੇ ਟਾਈਮ ਤੋਂ ਅਸੀਂ ਟ੍ਰੇਨਿੰਗ ਕਰਦੇ ਪਏ ਹਾਂ ਅਤੇ ਮੈਮ ਨੇ ਬਹੁਤ ਵਧੀਆ ਸਾਨੂੰ ਪ੍ਰੈਕਟਿਸ ਕਰਵਾਈ, ਜਿਹਦੇ ਕਰਕੇ ਸਾਡਾ ਇੱਦਾਂ ਗੋਲਡ ਮੈਡਲ ਆਇਆ ਜੀ।
ਤੁਹਾਡੇ ਮਨ 'ਚ ਕਿੱਦਾਂ ਖਿਆਲ ਆਇਆ ਵੀ ਇਹਨਾਂ ਖੇਡਾਂ ਦੇ ਵਿੱਚ ਭਾਗ ਲਈਏ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ ਅਤੇ ਟਾਈਕਵਾਂਡੋ ਮੇਰੀ ਫੇਵਰੇਟ ਗੇਮ ਆ। ਟਾਈਕ ਟਾਈਕਵਾਂਡੋ ਸਭ ਤੋਂ ਬੈਸਟ ਗੇਮ ਹੈ ਡਿਸਪਲਿਨ ਲਈ ਅਤੇ ਮੈਂ ਇੱਦਾਂ ਚਾਹੁੰਦਾ ਵੀ ਸਾਰੇ ਜਾਣੇ ਟਾਈਕਵਾਂਡੋ ਖੇਡਣ। ਹਾਂਜੀ, ਮੈਨੂੰ ਮੇਰਾ ਫਸਟ ਪਹਿਲਾ ਮੈਡਲ ਆਇਆ ਸੀਗਾ, ਉਹਦੇ ਵਿੱਚੋਂ ਮੈਨੂੰ ਪੈਸੇ ਆਏ ਸੀ ਸਰਕਾਰ ਵੱਲੋਂ, ਮੈਨੂੰ ਸਕੋਲਰਸ਼ਿਪ ਮਿਲੀ ਸੀਗੀ ਅਤੇ ਹੋਰ ਵੀ ਬਹੁਤ ਸਹੂਲਤਾਂ ਮਿਲੀਆਂ ਜੀ।
ਦੂਸਰੇ ਬੱਚਿਆਂ ਨੂੰ ਮੈਸੇਜ ਕੀ ਦਿਓਗੇ?
ਦੂਸਰੇ ਬੱਚਿਆਂ ਨੂੰ ਮੈਂ ਇਹ ਮੈਸੇਜ ਦਊਂਗਾ ਕਿ ਸਾਰੇ ਜਾਣੇ ਕੋਈ ਨਾ ਕੋਈ ਸਪੋਰਟਸ ਵਿੱਚ ਹਿੱਸਾ ਲੈਣ, ਠੀਕ ਆ, ਕੋਈ ਨਾ ਕੋਈ ਗੇਮ ਖੇਡਣ, ਜਿਨ੍ਹਾਂ ਨਾਲ ਉਹਨਾਂ ਦੀ ਫਿਜ਼ੀਕਲ ਹੈਲਥ ਜਿਹੜੀ ਬੈਸਟ ਰਹੇ ਅਤੇ ਉਹਨਾਂ ਦਾ ਮਾਈਂਡਸੈਟ ਵੀ ਬਹੁਤ ਵਧੀਆ ਰਹੇ।
ਕਾਹਦਾ ਮੈਡਲ ਲੈ ਕੇ ਆਏ?
ਮੇਰਾ ਨਾਮ ਮੇਰਾ ਨਾਮ ਰਿਸ਼ਪਾਲ ਕੌਰ ਹੈ। ਮੈਂ ਤਾਈਕਵਾਂਡੋ ਗੇਮ ਦੇ ਵਿੱਚੋਂ ਮੈਡਲ ਲੈ ਕੇ ਆਈ ਹਾਂ, ਗੋਲਡ।
ਕਿੱਥੇ ਗੇਮਾਂ ਹੋਈਆਂ ਸੀਗੀਆਂ ਔਰ
ਇਹ ਫਰੀਦਕੋਟ ਵਿਖੇ ਹੋਈਆਂ ਸੀ ਗੇਮਾਂ ਤਾਈਕਵਾਂਡੋ। ਅਤੇ ਉੱਥੋਂ ਮਤਲਬ ਕਿ ਜਿਹੜੀ ਮੈਂ ਉੱਥੇ ਖੇਲੀ ਸੀਗੀ ਫੋਰਟੀ ਨਾਈਨ ਵੇਟ ਦੇ ਵਿੱਚ, ਅਤੇ ਉੱਥੇ ਮੇਰਾ ਗੋਲਡ ਮੈਡਲ ਆਇਆ ਸੀਗਾ।
ਕਿੰਨੇ ਬੱਚਿਆਂ ਨੇ ਭਾਗ ਲਿਆ ਸੀ?
ਉੱਥੇ ਲਗਭਗ ਤਿੰਨ ਚਾਰ ਸੌ ਸਾਰੇ ਬੱਚੇ ਸੀਗੇ ਉੱਥੇ, ਅਲੱਗ ਅਲੱਗ ਡਿਸਟ੍ਰਿਕਟ ਤੋਂ ਸੀਗੇ ਸਾਰੇ।
ਬੇਟਾ, ਅੱਜ ਕੱਲ੍ਹ ਜਿਵੇਂ ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ ਹੈਗਾ, ਇਹੋ ਜਿਹੀਆਂ ਖੇਡਾਂ ਜਿਸ ਤਰ੍ਹਾਂ ਬੱਚੇ ਤੁਸੀਂ ਦੱਸ ਰਹੇ ਹੋ ਤਾਈਕਵਾਂਡੋ ਦੀ ਖੇਡ ਹੈ, ਲੱਗਦਾ ਨਹੀਂ ਇਹਦੇ ਨਾਲ ਕੁੜੀਆਂ ਜਿਹੜੀਆਂ ਸੇਫ ਹੁੰਦੀਆਂ ਹੋਣਗੀਆਂ?
ਓਬਵੀਅਸਲੀ ਇਹਦੇ 'ਚ ਸੇਫ ਹੀ ਹੁੰਦੀ ਹੈ। ਇਹ 'ਚ ਸੈਲਫ ਡਿਫੈਂਸ ਸਿੱਖਣਾ ਬਹੁਤ ਜ਼ਰੂਰੀ ਆ ਕੁੜੀ ਦੇ ਲਈ, ਅਤੇ ਇਹੀ ਮੰਨ ਲਓ ਅੱਜ ਕੱਲ੍ਹ ਜਿਵੇਂ ਕੁੜੀ ਇਕੱਲੀ ਜਾਂਦੀ ਆ, ਜੋਬ ਕਰਦੀ ਆ, ਅਤੇ ਉਹਦੇ ਲਈ ਬਹੁਤ ਜ਼ਰੂਰੀ ਆ ਸੈਲਫ ਡਿਫੈਂਸ ਸਿੱਖਣਾ।
ਕੀ ਮੈਸੇਜ ਕੀ ਦਿਓਗੇ ਦੂਜੀਆਂ ਲੜਕੀਆਂ ਨੂੰ?
ਮੈਸੇਜ ਇਹੀ ਆ ਕਿ ਗਰਲਜ਼ ਨੂੰ ਮੋਸਟਲੀ ਵੱਧ ਤੋਂ ਵੱਧ ਗੇਮ 'ਚ ਤਾਈਕਵਾਂਡੋ ਗੇਮ ਕਰਨੀ ਚਾਹੀਦੀ ਆ, ਕਿ ਉਹਨਾਂ ਨੂੰ ਸੈਲਫ ਡਿਫੈਂਸ ਵੀ ਆਉਣਾ ਚਾਹੀਦਾ।
ਅੱਜ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਭਾਵਨਾ ਮੈਡਮ ਪਹੁੰਚੇ ਹੈ, ਤੁਹਾਨੂੰ ਅੱਜ ਸਨਮਾਨਿਤ ਕਰ ਰਹੇ ਨੇ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ ਜਿਹੜਾ ਉਹ ਪਹੁੰਚੇ ਆ ਸਾਨੂੰ ਸਨਮਾਨਿਤ ਕਰਨ ਲਈ।